ਕਾਂਗਰਸ ਪਾਰਟੀ ਵੀ ਜਿਵੇਂ ਤੁਸੀਂ ਮੈਨੂੰ ਕਹਿੰਦਾ ਮੁੱਖ ਮੰਤਰੀ ਚ ਆਵਾਂਗੇ, ਬਿਲਕੁਲ ਨਹੀਂ ਆਉਂਗਾ ਮੁੱਖ ਮੰਤਰੀ 'ਚ। ਸੇਵਾਦਾਰ ਦੇ ਰੂਪ ਦੇ ਵਿੱਚ ਸਾਹਮਣੇ ਮੁੱਖ ਮੰਤਰੀ ਸਹੁੰ ਚੱਕੇਗਾ, ਮੰਤਰੀ ਸਹੁੰ ਚੱਕਣਗੇ, ਰਾਜਾ ਵੜਿੰਗ ਥੱਲੇ ਬੈਠਾ ਰਾਹੁਲ ਗਾਂਧੀ ਨਾਲ ਤਾੜੀਆਂ ਮਾਰੇਗਾ ਕਿ ਸਾਡੀ ਸਰਕਾਰ ਬਣ ਰਹੀ ਹੈ। ਪਹਿਲੀ ਗੱਲ। ਦੂਜੀ ਗੱਲ, ਇਹ ਦੂਜੀਆਂ ਪਾਰਟੀਆਂ ਦਾ ਪ੍ਰੋਪੋਗੰਡਾ ਹੈ ਕਿ ਇੱਥੇ ਦੇ 5-6 ਉਮੀਦਵਾਰ ਹੈ। ਕਿਸੇ ਅੱਜ ਤੱਕ ਪ੍ਰਤਾਪ ਸਿੰਘ ਬਾਜਵਾ ਨੇ ਕਿਤੇ ਚੈਨਲ ਤੇ ਕਿਹਾ ਕਿ ਮੈਂ ਅਗਲਾ ਮੁੱਖ ਮੰਤਰੀ ਬਣੂੰਗਾ? ਨਹੀਂ ਤਾਂ ਮੈਂ ਚੰਨੀ ਨੇ ਕਿਹਾ?
ਨਹੀਂ।
ਸੁਖਜਿੰਦਰ ਰੰਧਾਵੇ ਨੇ ਕਿਹਾ? ਤੇ ਮੈਂ ਤਾਂ ਸਤਿ ਸ੍ਰੀ ਅਕਾਲ ਹੀ ਕਰਤੀ।
ਤੇ ਫਿਰ ਪੰਜੇ
ਨਾ ਨਾ, ਮੇਰੇ ਕਹਿਣ ਦਾ ਮਤਲਬ ਸਾਡੀ ਲੜਾਈ ਹੈ ਕਾਂਗਰਸ ਦਾ ਰਾਜ ਪਹਿਲਾਂ ਲੈ ਕੇ ਆਉਣਾ ਹੈ। ਮੁੱਖ ਮੰਤਰੀ ਬਣਾਉਣ ਦਾ ਕੰਮ ਹੈ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਦਾ, ਉਹ ਜਿਹਨੂੰ ਮਰਜ਼ੀ ਬਣਾ।
ਠੀਕ ਹੈ।
ਕੇਜਰੀਵਾਲ ਤਾਂ ਕਹਿ ਰਹੇ ਅਗਲੇ 5 ਸਾਲ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਣਗੇ ਤੇ 2 ਸਾਲ ਤਾਂ ਹੈਗੀ।
ਹਾਂ, ਤੇ 25 ਸਾਲ ਇੱਕ ਹੋਰ ਵੀ ਕਹਿੰਦਾ ਸੀ ਇੱਥੇ ਗਵਾਂਢ 'ਚ ਵੀ ਅਸੀਂ 25 ਸਾਲ ਹੋਵਾਂਗੇ। ਸੋ ਕਹਿਣ ਨਾਲ ਨਹੀਂ ਕੁਝ।
ਠੀਕ ਸਰ, thank.
Congress party ਵੀ ਜਿਵੇਂ ਤੁਸੀਂ ਮੈਨੂੰ ਕਹਿੰਦਾ ਮੁੱਖ ਮੰਤਰੀ ਚ ਆਵਾਂਗੇ, ਬਿਲਕੁਲ ਨਹੀਂ ਆਉਂਗਾ ਮੁੱਖ ਮੰਤਰੀ 'ਚ। ਸੇਵਾਦਾਰ ਦੇ ਰੂਪ ਦੇ ਵਿੱਚ ਸਾਹਮਣੇ ਮੁੱਖ ਮੰਤਰੀ ਸਹੁੰ ਚੱਕੇਗਾ, ਮੰਤਰੀ ਸਹੁੰ ਚੱਕਣਗੇ, ਰਾਜਾ ਵੜਿੰਗ ਥੱਲੇ ਬੈਠਾ ਰਾਹੁਲ ਗਾਂਧੀ ਨਾਲ ਤਾੜੀਆਂ ਮਾਰੇਗਾ ਕਿ ਸਾਡੀ ਸਰਕਾਰ ਬਣ ਰਹੀ ਹੈ। ਪਹਿਲੀ ਗੱਲ। ਦੂਜੀ ਗੱਲ, ਇਹ ਦੂਜੀਆਂ ਪਾਰਟੀਆਂ ਦਾ ਪ੍ਰੋਪੋਗੰਡਾ ਹੈ ਕਿ ਇੱਥੇ ਦੇ 5-6 ਉਮੀਦਵਾਰ ਹੈ। ਕਿਸੇ ਅੱਜ ਤੱਕ ਪ੍ਰਤਾਪ ਸਿੰਘ ਬਾਜਵਾ ਨੇ ਕਿਤੇ ਚੈਨਲ ਤੇ ਕਿਹਾ ਕਿ ਮੈਂ ਅਗਲਾ ਮੁੱਖ ਮੰਤਰੀ ਬਣੂੰਗਾ? ਨਹੀਂ ਤਾਂ ਮੈਂ ਚੰਨੀ ਨੇ ਕਿਹਾ?
ਨਹੀਂ।
ਸੁਖਜਿੰਦਰ ਰੰਧਾਵੇ ਨੇ ਕਿਹਾ? ਤੇ ਮੈਂ ਤਾਂ ਸਤਿ ਸ੍ਰੀ ਅਕਾਲ ਹੀ ਕਰਤੀ।
ਤੇ ਫਿਰ ਪੰਜੇ
ਨਾ ਨਾ, ਮੇਰੇ ਕਹਿਣ ਦਾ ਮਤਲਬ ਸਾਡੀ ਲੜਾਈ ਹੈ ਕਾਂਗਰਸ ਦਾ ਰਾਜ ਪਹਿਲਾਂ ਲੈ ਕੇ ਆਉਣਾ ਹੈ। ਮੁੱਖ ਮੰਤਰੀ ਬਣਾਉਣ ਦਾ ਕੰਮ ਹੈ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਦਾ, ਉਹ ਜਿਹਨੂੰ ਮਰਜ਼ੀ ਬਣਾ।
ਠੀਕ ਹੈ।
ਕੇਜਰੀਵਾਲ ਤਾਂ ਕਹਿ ਰਹੇ ਅਗਲੇ 5 ਸਾਲ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਣਗੇ ਤੇ 2 ਸਾਲ ਤਾਂ ਹੈਗੀ।
ਹਾਂ, ਤੇ 25 ਸਾਲ ਇੱਕ ਹੋਰ ਵੀ ਕਹਿੰਦਾ ਸੀ ਇੱਥੇ ਗਵਾਂਢ 'ਚ ਵੀ ਅਸੀਂ 25 ਸਾਲ ਹੋਵਾਂਗੇ। ਸੋ ਕਹਿਣ ਨਾਲ ਨਹੀਂ ਕੁਝ।
ਠੀਕ ਸਰ, thank.
Congress party ਵੀ ਜਿਵੇਂ ਤੁਸੀਂ ਮੈਨੂੰ ਕਹਿੰਦਾ ਮੁੱਖ ਮੰਤਰੀ ਚ ਆਵਾਂਗੇ, ਬਿਲਕੁਲ ਨਹੀਂ ਆਉਂਗਾ ਮੁੱਖ ਮੰਤਰੀ 'ਚ। ਸੇਵਾਦਾਰ ਦੇ ਰੂਪ ਦੇ ਵਿੱਚ ਸਾਹਮਣੇ ਮੁੱਖ ਮੰਤਰੀ ਸਹੁੰ ਚੱਕੇਗਾ, ਮੰਤਰੀ ਸਹੁੰ ਚੱਕਣਗੇ, ਰਾਜਾ ਵੜਿੰਗ ਥੱਲੇ ਬੈਠਾ ਰਾਹੁਲ ਗਾਂਧੀ ਨਾਲ ਤਾੜੀਆਂ ਮਾਰੇਗਾ ਕਿ ਸਾਡੀ ਸਰਕਾਰ ਬਣ ਰਹੀ ਹੈ। ਪਹਿਲੀ ਗੱਲ। ਦੂਜੀ ਗੱਲ, ਇਹ ਦੂਜੀਆਂ ਪਾਰਟੀਆਂ ਦਾ ਪ੍ਰੋਪੋਗੰਡਾ ਹੈ ਕਿ ਇੱਥੇ ਦੇ 5-6 ਉਮੀਦਵਾਰ ਹੈ। ਕਿਸੇ ਅੱਜ ਤੱਕ ਪ੍ਰਤਾਪ ਸਿੰਘ ਬਾਜਵਾ ਨੇ ਕਿਤੇ ਚੈਨਲ ਤੇ ਕਿਹਾ ਕਿ ਮੈਂ ਅਗਲਾ ਮੁੱਖ ਮੰਤਰੀ ਬਣੂੰਗਾ? ਨਹੀਂ ਤਾਂ ਮੈਂ ਚੰਨੀ ਨੇ ਕਿਹਾ?
ਨਹੀਂ।
ਸੁਖਜਿੰਦਰ ਰੰਧਾਵੇ ਨੇ ਕਿਹਾ? ਤੇ ਮੈਂ ਤਾਂ ਸਤਿ ਸ੍ਰੀ ਅਕਾਲ ਹੀ ਕਰਤੀ।
ਤੇ ਫਿਰ ਪੰਜੇ
ਨਾ ਨਾ, ਮੇਰੇ ਕਹਿਣ ਦਾ ਮਤਲਬ ਸਾਡੀ ਲੜਾਈ ਹੈ ਕਾਂਗਰਸ ਦਾ ਰਾਜ ਪਹਿਲਾਂ ਲੈ ਕੇ ਆਉਣਾ ਹੈ। ਮੁੱਖ ਮੰਤਰੀ ਬਣਾਉਣ ਦਾ ਕੰਮ ਹੈ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਦਾ, ਉਹ ਜਿਹਨੂੰ ਮਰਜ਼ੀ ਬਣਾ।
ਠੀਕ ਹੈ।
ਕੇਜਰੀਵਾਲ ਤਾਂ ਕਹਿ ਰਹੇ ਅਗਲੇ 5 ਸਾਲ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਣਗੇ ਤੇ 2 ਸਾਲ ਤਾਂ ਹੈਗੀ।
ਹਾਂ, ਤੇ 25 ਸਾਲ ਇੱਕ ਹੋਰ ਵੀ ਕਹਿੰਦਾ ਸੀ ਇੱਥੇ ਗਵਾਂਢ 'ਚ ਵੀ ਅਸੀਂ 25 ਸਾਲ ਹੋਵਾਂਗੇ। ਸੋ ਕਹਿਣ ਨਾਲ ਨਹੀਂ ਕੁਝ।
ਠੀਕ ਸਰ, thank.
Congress party ਵੀ ਜਿਵੇਂ ਤੁਸੀਂ ਮੈਨੂੰ ਕਹਿੰਦਾ ਮੁੱਖ ਮੰਤਰੀ ਚ ਆਵਾਂਗੇ, ਬਿਲਕੁਲ ਨਹੀਂ ਆਉਂਗਾ ਮੁੱਖ ਮੰਤਰੀ 'ਚ। ਸੇਵਾਦਾਰ ਦੇ ਰੂਪ ਦੇ ਵਿੱਚ ਸਾਹਮਣੇ ਮੁੱਖ ਮੰਤਰੀ ਸਹੁੰ ਚੱਕੇਗਾ, ਮੰਤਰੀ ਸਹੁੰ ਚੱਕਣਗੇ, ਰਾਜਾ ਵੜਿੰਗ ਥੱਲੇ ਬੈਠਾ ਰਾਹੁਲ ਗਾਂਧੀ ਨਾਲ ਤਾੜੀਆਂ ਮਾਰੇਗਾ ਕਿ ਸਾਡੀ ਸਰਕਾਰ ਬਣ ਰਹੀ ਹੈ। ਪਹਿਲੀ ਗੱਲ। ਦੂਜੀ ਗੱਲ, ਇਹ ਦੂਜੀਆਂ ਪਾਰਟੀਆਂ ਦਾ ਪ੍ਰੋਪੋਗੰਡਾ ਹੈ ਕਿ ਇੱਥੇ ਦੇ 5-6 ਉਮੀਦਵਾਰ ਹੈ।
ਕਿਸੇ ਅੱਜ ਤੱਕ ਪ੍ਰਤਾਪ ਸਿੰਘ ਬਾਜਵਾ ਨੇ ਕਿਤੇ ਚੈਨਲ ਤੇ ਕਿਹਾ ਕਿ ਮੈਂ ਅਗਲਾ ਮੁੱਖ ਮੰਤਰੀ ਬਣੂੰਗਾ? ਨਹੀਂ ਤਾਂ ਮੈਂ ਚੰਨੀ ਨੇ ਕਿਹਾ?
ਨਹੀਂ।
ਸੁਖਜਿੰਦਰ ਰੰਧਾਵੇ ਨੇ ਕਿਹਾ? ਤੇ ਮੈਂ ਤਾਂ ਸਤਿ ਸ੍ਰੀ ਅਕਾਲ ਹੀ ਕਰਤੀ।
ਤੇ ਫਿਰ ਪੰਜੇ
ਮੇਰੇ ਨਾ ਨਾ, ਮੇਰੇ ਕਹਿਣ ਦਾ ਮਤਲਬ ਸਾਡੀ ਲੜਾਈ ਹੈ ਕਾਂਗਰਸ ਦਾ ਰਾਜ ਪਹਿਲਾਂ ਲੈ ਕੇ ਆਉਣਾ ਹੈ।
ਬਿਲਕੁਲ।
ਮੁੱਖ ਮੰਤਰੀ ਬਣਾਉਣ ਦਾ ਕੰਮ ਹੈ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਦਾ, ਉਹ ਜਿਹਨੂੰ ਮਰਜ਼ੀ ਬਣਾ।
ਠੀਕ ਹੈ ਸਰ।
ਕੇਜਰੀਵਾਲ ਤਾਂ ਕਹਿ ਰਹੇ ਅਗਲੇ 5 ਸਾਲ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਣਗੇ ਤੇ 2 ਸਾਲ ਤਾਂ ਹੈਗੀ।
ਹਾਂ, ਤੇ 25 ਸਾਲ ਇੱਕ ਹੋਰ ਵੀ ਕਹਿੰਦਾ ਸੀ ਇੱਥੇ ਗਵਾਂਢ ਚ ਵੀ ਅਸੀਂ 25 ਸਾਲ ਹੋਵਾਂਗੇ। ਸੋ ਕਹਿਣ ਨਾਲ ਨਹੀਂ ਕੁਝ।
ਠੀਕ ਸਰ, thank.